ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸਭਰਾ ਆ ਗਏ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸਭਰਾਵਾਂ ਤੋਂ ਜਦੋਂ ਕੋਟ ਬੁੱਢੇ ਨੂੰ ਜਾਈਏ ਤਾਂ ਬੰਬਾਂ ਵਾਲੇ ਮੋੜ ਤੇ ਵੀਰ ਹਰਾਂ ਦੀਆਂ ਬਾਈਕਾਂ, ਘਰੇਲੂ ਪਰਿਵਾਰ ਦੇ ਕੋਲੇ ਇਹ ਮੱਝ ਵਿਕਰੀ ਵਾਲੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਕਿਹੜਾ ਸੂਆ ਕਰਮ ਵਾਲੀ ਨੇ ਹੁਣ ਸੂਣਾ, ਕਿੰਨੇ ਦਿਨ ਬਾਕੀ ਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਾਂਗੇ। ਕਿੰਨੇ ਕੁ ਦਿਨ ਇਹਦੇ ਪਏ ਆ ਤੇ ਕਿੰਨਾ ਦੁੱਧ ਇਹਨੇ ਮਗਰਲੇ ਸੂਏ ਦਿੱਤਾ। ਜਿਹੜੇ ਭਰਾ ਦੇ ਪਸੰਦ ਆ ਗਈ, ਉਹ ਆਪਣੀ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਉਹਦਾ ਧੰਨਵਾਦ। ਵੀਡੀਓ ਐਂਡ ਤੱਕ ਵੇਖਿਓ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਬਸ ਠੀਕ ਠਾਕ।
ਚੜ੍ਹਦੀ ਕਲਾ ਨਾ?
ਹਾਂਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੇ ਦਈਏ ਇੱਥੋਂ ਦਾ।
ਨਾਮ ਅਜਮੇਰ ਸਿੰਘ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਠੀਕ ਆ। ਇਹ ਸਭਰਾਵਾਂ ਤੋਂ ਜਿਹੜਾ ਕੋਟ ਬੁੱਢੇ ਵਾਲਾ ਰੋਡ ਆ ਹਨਾ?
ਹਾਂਜੀ, ਉਹ ਰੋਡ ਦੇ ਉੱਤੇ ਆਪਣੀ ਸਭਰਾਵਾਂ ਤੋਂ 4 ਕਿਲੋਮੀਟਰ ਬੈਕਾਂ ਹੈ।
ਬਾਈਕਾਂ ਹਨਾ?
ਹਾਂਜੀ।
ਨੰਬਰ ਮੇਰੇ ਵੀਰ ਦਾ?
ਇਹ 94788 92197।
ਇੱਕ ਵਾਰੀ ਹੋਰ ਰਿਪੀਟ ਕਰ ਦਈਏ।
94788 92197।
ਮੱਝ ਘਰ ਦੀ ਆ?
ਹਾਂਜੀ, ਘਰ ਦੀ ਹੈ।
ਕਿਹੜਾ ਸੂਆ ਹੁਣ ਇਹ?
ਇਹ ਐਤਕੀ ਤੀਜਾ ਸੂਆ ਸੂਣਾ ਹੈ ਮੱਝ ਨੇ।
ਤੀਜਾ ਸੂਆ ਸੂਗੀ।
ਹਾਂਜੀ, ਪਹਿਲੇ ਸੂਏ ਦੀ ਇਹ ਮੱਝ ਦੀ ਕੱਟੀ ਆ। ਹਾਂ, ਇਹ ਪਹਿਲੇ ਸੂਏ ਦੀ।
ਓਕੇ, ਇਹ ਪਹਿਲੇ ਸੂਏ ਦੀ ਕੱਟੀ ਆ ਟੇਢੇ ਕੱਟ 'ਚ।
ਹਾਂਜੀ, ਇਹ ਡਾਇਮੰਡ ਦਾ, ਹਰੀਕਾਂ ਵਾਲੇ ਡਾਇਮੰਡ ਦੀ ਹੈ।
ਠੀਕ ਆ, ਠੀਕ ਆ। ਇਹ ਉਹਦਾ ਟੀਕਾ ਲਵਾਇਆ ਸੀ ਡਾਇਮੰਡ ਦਾ ਤੇ ਉਹਦੀ ਝੋਟੀ ਆ ਗਈ ਇਹ ਆ।
ਤੇ ਦੂਜੇ ਸੂਏ ਦਾ ਕੱਟਾ ਹੈ। ਕੱਟਾ ਹਾਂਜੀ ਹਾਂਜੀ, ਇਹ ਬਾਅਦ ਵਿੱਚ ਫਿਰ ਡਾਇਮੰਡ ਦਾ ਲਵਾਇਆ ਇਹ।
ਉਦੋਂ ਬਾਅਦ ਅੱਛਾ, ਇਹ ਕੱਟਾ ਆ ਗਿਆ ਫਿਰ।
ਇਹ ਡਾਇਮੰਡ ਦਾ ਕੱਟਾ ਆ ਗਿਆ।
ਓਕੇ, ਇਹਨਾਂ ਚੋਂ ਤਾਂ ਨਹੀਂ ਕੋਈ ਜਾਨਵਰ ਸੇਲ ਕਰਦੇ ਆਪਾਂ?
ਨਹੀਂ ਨਹੀਂ, ਇਹਨਾਂ ਚੋਂ ਕੋਈ ਨਹੀਂ ਕਰਦੇ ਆਪਾਂ।
ਇਹਨਾਂ ਦਾ ਨਾ ਕੋਈ ਸੰਪਰਕ ਕਰਿਓ ਸੱਜਣੋ।
ਨਹੀਂ ਨਹੀਂ, ਹਾਂਜੀ।
ਤੇ ਇਹਦਾ ਫਿਰ ਮੰਨ ਕੇ ਚੱਲੀਏ ਵੀ ਮਗਰਲੇ ਸੂਏ ਕਿੰਨਾ ਕੁ ਦੁੱਧ ਚੋਂਦੇ ਰਹੇ ਆ?
ਇਹ ਐਤਕੀ ਆਪਣੇ ਪਿਛਲੇ ਸੂਏ ਦਾ ਚੋਇਆ ਆਪਾਂ 13-14 ਕਿਲੋ ਦੁੱਧ ਘਰ ਦੀ ਨਾਰਮਲ ਸੇਵਾ ਤੇ।
ਆਪਣੀ ਆਪਦੀ ਸੇਵਾ ਤੇ 13-14 ਲੀਟਰ ਦੁੱਧ ਚੋਂਦੇ ਰਹੇ ਆ।
ਹਾਂਜੀ, ਦਿਨ ਇਹ 4-5 ਬਾਕੀ ਆ।
ਤੇ ਦਿਨ ਕਿੰਨੇ ਪਏ ਹੁਣ? 4 ਤੋਂ 5 ਦਿਨ ਹਜੇ ਇਹਦੇ ਬਾਕੀ ਸੂਣ ਚ ਪਏ ਆ ਹਨਾ।
ਹਾਂਜੀ, ਹਾਂ, ਹਫਤਾ ਲੈ ਹੀ ਜਾਣਾ ਜਾਪਦਾ ਜੀ।
ਲੈ ਜਾਣਾ ਇਹਨੇ ਹਫਤਾ ਕਰਦੀ ਕਰਾਉਂਦੀ ਨੇ। ਤੇ ਥਣਾ ਥੁਣਾ ਲੋ ਭਾਰ ਲੋ ਬੇਫਿਕਰੀ, ਭਾਰ ਪਿੱਛੇ ਦੀ ਗਰੰਟੀ।
ਥਣਾ ਥੁਣਾ ਦੇ ਬਿਲਕੁਲ ਸਾਫ ਆ, ਭਾਰ ਭੂਰ ਦੀ ਫੁੱਲ ਗਰੰਟੀ ਆਪਣੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ, ਕੱਢ ਦੇ ਬਾਹਰ, ਤੋਰ ਕਰਾ ਦਈਏ। ਸੱਜਣੋ, ਤੀਸਰਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਇਹ ਕਰਮਾਂ ਵਾਲੀ ਮੈਂਹ ਸੂੰਦੀ ਆ। ਇਹਨੇ ਦਿਨ ਹਜੇ ਇੱਕ ਹਫ਼ਤੇ ਦੇ ਅੰਦਰ ਬਾਹਰ ਲੈ ਜਾਣੇ ਆ। ਪਿਊਰ ਨੀਲੀ ਰਾਵੀ ਦੀ ਆ ਗਈ ਆ। ਬਾਡੀ ਸਟਰਕਚਰ ਮੈਂਹ ਦਾ ਸੋਹਣਾ ਵਾ, ਪਿੱਠ ਪੁੜੇ ਦੀ ਚੰਗੀ ਆ, ਥਣਾਂ ਦੀ ਗੈਪ ਦੂਰੀ ਦੀ ਗੱਲ ਕਰੀਏ ਤਾਂ ਸੋਹਣੀ ਆ। ਥਣ ਦਾ ਸਾਈਜ਼ ਬਹੁਤ ਪਿਆਰਾ, ਘੁਮਾ ਲਓ ਸ਼ਾ। ਤੇ ਬਾਕੀ ਬੱਚਿਆਂ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਵੀਰ ਨੇ ਬੰਨ੍ਹਤੇ ਆ ਵੀ ਜਿਹੜੇ ਦੋ ਸੂਏ ਇਹ ਕਰਮਾਂ ਵਾਲੀ ਸੂਈ ਆ ਤੇ ਉਹਦੇ ਬੱਚੇ ਜਿਹੜੇ ਆ। ਵੀਰ ਐਤਕੀ ਕਿਹੜਾ ਟੀਕਾ ਲੱਗਾ ਫਿਰ ਇਹਦੇ?
ਐਤਕੀ ਵੀਰੇ ਆਪਣੇ ਲਾਗੇ ਨੀਲੀ ਰਾਵੀ ਦਾ ਸਾਹਣ ਆ, ਲਾਗੇ ਬੈਗ 'ਚ ਇਹਦੀ ਡਾਇਰੈਕਟ ਕ੍ਰੋਸ ਆ।
ਅੱਛਾ ਠੀਕ ਆ, ਐਤਕੀ ਡਾਇਰੈਕਟ ਕ੍ਰਾਸਿੰਗ ਦੀ ਆ।
ਹਾਂਜੀ,
ਨੀਲੀ ਰਾਵੀ ਦਾ ਬੈਗ ਇੱਥੇ ਆ ਹੈ ਮਾਲੀ।
ਹਾਂ, ਬਹੁਤ ਵਧੀਆ ਮਾਲੀ, ਉਹ ਵੀ ਹਰੀਕਾਂ ਵਾਲੇ ਡਾਇਮੰਡ ਦਾ ਬੱਚਾ ਹੈ।
ਓਕੇ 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 ਸੱਜਣੋ, ਇੱਥੋਂ ਨੇੜ ਤੋਂ ਇਹਦੀਆਂ ਸਿਰ ਮੂੰਹ ਅੱਖਾਂ ਉੱਖਾਂ ਚਾਰੇ ਪੈਰਾਂ ਦੇ ਨਿਸ਼ਾਨ, ਥਣ ਦਾ ਜਿਵੇਂ ਸਾਈਜ਼ ਸੂਈ ਤੁਹਾਨੂੰ ਦੱਸਿਆ ਨਾ, ਬਹੁਤ ਸੋਹਣਾ ਲੱਗਾ ਪਿਆ।
ਹਾਂਜੀ,
ਬਾਕੀ ਹਜੇ ਲੇਵਾ ਭਾਂਡਾ ਮੈਂ ਨੇ ਸਟਾਰਟ ਹੀ ਕੀਤਾ ਬਣਾਉਣਾ, ਚੰਗਾ ਬਣਾ ਜੂਗੀ। ਤੇ ਠੀਕ ਹੈ ਜੀ, ਲੰਮਾ ਟਾਈਮ ਹੀ ਮਿਲੀ ਹੈ ਵੀਰੇ।
ਮੱਝ ਬਹੁਤ ਸੀਲ ਆ। ਹਾਂਜੀ, ਲੰਮਾ ਟਾਈਮ ਮਿਲੀ ਹੈ।
ਤੇ ਰੇਟ ਇਹਦਾ ਕੀ ਕਰਾਂਗੇ?
ਲੈ ਰੇਟ ਇਹਦਾ 1.20 ਕਰਦੇ ਆ ਆਪਾਂ।
ਡਿਮਾਂਡ ਇਹਦੀ 1.20 ਕਰਦੇ ਆ, ਤੇ ਦੇ ਕਿੰਨੇ ਦੀ ਦੇਵਾਂਗੇ ਕੋਈ ਮਾਨਤਾ ਨਾ?
ਹਾਂਜੀ, ਮਾਣ ਤਾਣ ਆਏਗਾ ਤਾਂ ਕਰ ਦਾਂਗੇ।
ਤਾਂ ਵੀ ਫੇਰ ਵੀ ਐਂ ਜੇ ਕਹਦੇ ਵੀ ਇੰਨੇ ਕੁ ਦੀ ਦੇ ਦਿਆਂਗੇ ਆਪਾਂ।
1.18 ਦੀ ਦੇ ਦਾਂਗੇ।
1.18 ਦੀ।
ਹਾਂਜੀ।
ਲੈ ਵੀ ਸੱਜਣੋ, 1,20,000 ਰੁਪਈਆ ਦੀ ਡਿਮਾਂਡ ਹੈ, 1.18 ਦੀ ਵੀਰ ਕਹਿੰਦਾ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਭਰਾ ਦੇ ਮਨ ਨੂੰ ਚੰਗੀ ਲੱਗਦੀ ਉਹ ਇਸ ਮਹਿੰ ਦੀ ਖਰੀਦਦਾਰੀ ਕਰ ਸਕਦਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।